ਸੱਤਰ ਸਾਲ ਦੀ ਉਮਰ ਤੱਕ ਵੀ ਜਵਾਨੀ ਹਮੇਸ਼ਾ ਚੜੀ ਰਹੇਗੀ। ਬਸ ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ। ਨੰਬਰ ਇੱਕ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਗੁਨਗੁਨੇ ਪਾਣੀ ਵਿੱਚ ਸ਼ਹਿਦ ਅਤੇ ਨਿੰਬੂ ਨਿਚੋੜ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਕੁਝ ਹੀ ਦਿਨਾਂ ਵਿੱਚ ਚਮਕ ਆ ਜਾਵੇਗੀ, ਚਿਹਰਾ ਸ਼ੀਸ਼ੇ ਦੀ ਤਰ੍ਹਾਂ ਚਮਕਣ ਲੱਗ ਜਾਵੇਗਾ। ਨੰਬਰ ਦੋ, ਜੇਕਰ ਤੁਸੀਂ ਪੁਦੀਨੇ ਦੀ ਚਟਨੀ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਹਾਜ਼ਮਾ ਸਹੀ ਰਹਿੰਦਾ ਹੈ, ਨਾਲ ਹੀ ਪਾਚਨ ਤੰਤਰ ਵੀ ਮਜ਼ਬੂਤ ਬਣਦਾ ਹੈ। ਨੰਬਰ ਤਿੰਨ, ਅਦਰਕ ਵਾਲੇ ਪਾਣੀ ਨਾਲ ਜੇਕਰ ਤੁਸੀਂ ਸਬਜ਼ੀਆਂ ਨੂੰ ਧੋ ਲਓ, ਇਸ ਨਾਲ ਉਹ ਜਲਦੀ ਨਾਲ ਖਰਾਬ ਵੀ ਨਹੀਂ ਹੁੰਦੀਆਂ ਤੇ ਨਾਲ ਹੀ ਉਹਨਾਂ ਉੱਪਰ ਲੱਗੇ ਸਾਰੇ ਕੀਟਾਣੂ ਵੀ ਖਤਮ ਹੋ ਜਾਂਦੇ ਹਨ। ਨੰਬਰ ਚਾਰ, ਜਦੋਂ ਵੀ ਤੁਸੀਂ ਮੂਲੀਆਂ ਦੇ ਪੱਤਿਆਂ ਦਾ ਸਾਗ ਬਣਾਉਂਦੇ ਹੋ ਤਾਂ ਉਸਦੇ ਪੱਕਣ ਤੋਂ ਤੁਰੰਤ ਬਾਅਦ ਇਸ ਵਿੱਚ ਇੱਕ ਚਮਚ ਅਚਾਰ ਵਿਚਲਾ ਮਸਾਲਾ ਪਾ ਦਿਓ। ਇਸ ਦੀ ਮਦਦ ਨਾਲ ਸਾਗ ਬਹੁਤ ਹੀ ਸਵਾਦ ਬਣੇਗਾ, ਨਾਲ ਹੀ ਇਹ ਸਿਹਤ ਲਈ ਵੀ ਬਹੁਤ ਚੰਗਾ ਹੈ। ਨੰਬਰ ਪੰਜ, ਜਦੋਂ ਵੀ ਤੁਸੀਂ ਕੋਈ ਵੀ ਅਚਾਰ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਅਤੇ ਕਾਲੀ ਮਿਰਚ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਅਚਾਰ ਦਾ ਸਵਾਦ ਵੱਧਦਾ ਤੇ ਨਾਲ ਹੀ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਨੰਬਰ ਛੇ, ਜੇਕਰ ਤੁਸੀਂ ਗਾਜਰਾਂ ਬਣਾਉਣ ਸਮੇਂ ਤੜਕਾ ਲਗਾਉਣ ਤੋਂ ਤੁਰੰਤ ਬਾਅਦ ਸਬਜ਼ੀ ਪਾ ਕੇ ਉਸ ਉੱਪਰ ਕਾਲੀ ਮਿਰਚ ਪਾ ਦਿਓ, ਫਿਰ ਇਸ ਵਿੱਚ ਕੜਛੀ ਫੇਰ ਕੇ ਸਬਜ਼ੀ ਨੂੰ ਤੜਕੇ ਵਿੱਚ ਮਿਕਸ ਕਰੋ ਤਾਂ ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਨੰਬਰ ਸੱਤ, ਜੇਕਰ ਤੁਹਾਡੇ ਪਰੌਂਠੇ ਬਹੁਤ ਹੀ ਸਖਤ ਬਣ ਰਹੇ ਹਨ ਤਾਂ ਤੁਸੀਂ ਆਟੇ ਵਿੱਚ ਇੱਕ ਚਮਚ ਮਲਾਈ ਦਾ ਜ਼ਰੂਰ ਪਾਓ। ਇਸ ਤੋਂ ਇਲਾਵਾ ਪਰੌਂਠੇ ਦੀ ਤਹਿ ਵਿੱਚ ਘਿਓ ਜ਼ਰੂਰ ਲਗਾਓ, ਇਸ ਨਾਲ ਪਰੌਂਠੇ ਬਹੁਤ ਹੀ ਨਰਮ ਤੇ ਮੁਲਾਇਮ ਬਣਨਗੇ। ਨੰਬਰ ਅੱਠ, ਜਦੋਂ ਵੀ ਤੁਸੀਂ ਕੱਟਵੇਂ ਕਰੇਲੇ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਹਨਾਂ ਨੂੰ ਕੱਟਣ ਤੋਂ ਤੁਰੰਤ ਬਾਅਦ ਨਮਕ ਅਤੇ ਹਲਦੀ ਲਗਾ ਕੇ ਕੁਝ ਸਮੇਂ ਲਈ ਢੱਕ ਕੇ ਰੱਖੋ, ਫਿਰ ਇਹਨਾਂ ਵਿੱਚੋਂ ਕੁਝ ਸਮੇਂ ਬਾਅਦ ਪਾਣੀ ਨੂੰ ਨਿਚੋੜ ਕੇ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨ ਉਹਨਾਂ ਦਾ ਸਾਰਾ ਕੌੜਾਪਨ ਖਤਮ ਹੋ ਜਾਵੇਗਾ। ਨੰਬਰ ਨੌ, ਆਲੂ ਉੱਪਰ ਤੋਂ ਕਈ ਵਾਰ ਖਰਾਬ ਹੋ ਜਾਂਦੇ ਹਨ। ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਵਿੱਚ ਅਖਬਾਰ ਦੇ ਛੋਟੇ-ਛੋਟੇ ਟੁਕੜੇ ਕਰਕੇ ਰੱਖ ਦਿਓ ਤਾਂ ਇਸ ਤਰ੍ਹਾਂ ਕਰਨ ਆਲੂ ਬਹੁਤ ਦਿਨਾਂ ਤੱਕ ਵੀ ਖਰਾਬ ਨਹੀਂ ਹੋਣਗੇ। ਨੰਬਰ ਦਸ, ਵਾਟਰ ਫਿਲਟਰ ਦੀ ਟੂਟੀ ਨੂੰ ਕੁਝ ਦਿਨਾਂ ਬਾਅਦ ਏਅਰਬਡਸ ਦੀ ਮਦਦ ਨਾਲ ਸਾਫ਼ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਉਹ ਹਮੇਸ਼ਾ ਸਾਫ਼ ਰਹੇਗੀ ਤੇ ਤੁਸੀਂ ਬਿਮਾਰੀਆਂ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਤਾਂ ਹਮੇਸ਼ਾ ਬੱਤੀ ਵਾਰ ਚਬਾ ਕੇ ਹੀ ਖਾਓ। ਇਸ ਨਾਲ ਸਰੀਰ ਅੰਦਰ ਖਾਣਾ ਸਹੀ ਤਰੀਕੇ ਨਾਲ ਪਹੁੰਚਦਾ ਤੇ ਜਿਸ ਨਾਲ ਤੁਹਾਡਾ ਪਾਚਨ ਤੰਤਰ ਤੇ ਤੁਸੀਂ ਠੀਕ ਰਹਿੰਦੇ ਹੋ। ਨੰਬਰ ਬਾਰਾਂ, ਅਜਵਾਇਣ, ਸੌਂਫ ਅਤੇ ਜੀਰਾ ਇਹਨਾਂ ਨੂੰ ਤਵੇ ਤੇ ਭੁੰਨ ਲਓ, ਫਿਰ ਇਹਨਾਂ ਦੇ ਪਾਊਡਰ ਬਣਾ ਕੇ ਰੋਜ਼ਾਨਾ ਖਾਣੇ ਤੋਂ ਬਾਅਦ ਅੱਧਾ ਚਮਚ ਖਾ ਲਓ। ਇਸ ਨਾਲ ਤੁਹਾਡਾ ਕਦੇ ਵੀ ਬੀਪੀ ਹਾਈ ਨਹੀਂ ਹੋਵੇਗਾ ਤੇ ਨਾਲ ਹੀ ਗੈਸ ਦੀ ਸਮੱਸਿਆ ਵੀ ਖਤਮ ਹੋਵੇਗੀ। ਨੰਬਰ ਤੇਰਾਂ, ਦੁੱਧ ਨਾਲ ਸੌਂਫ ਖਾਣ ਵਾਲਾ ਵਿਅਕਤੀ ਜ਼ਿੰਦਗੀ ਭਰ ਬੁੱਢਾ ਨਹੀਂ ਹੁੰਦਾ ਤੇ ਨਾਲ ਹੀ ਉਸ ਦੀ ਕਦੇ ਵੀ ਨਜ਼ਰ ਕਮਜ਼ੋਰ ਨਹੀਂ ਹੁੰਦੀ, ਚਿਹਰੇ ਉੱਪਰ ਚਮਕ ਬਣੀ ਰਹਿੰਦੀ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਰੋਜ਼ਾਨਾ ਇੱਕ ਹਰਾ ਕੱਚਾ ਆਮਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਜਿਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦੇ ਹੋ, ਜਵਾਨੀ ਹਮੇਸ਼ਾ ਸਰੀਰ ਤੇ ਬਰਕਰਾਰ ਰਹਿੰਦੀ ਹੈ ਤੇ ਨਾਲ ਹੀ ਚਿਹਰਾ ਸੂਰਜ ਦੀ ਤਰ੍ਹਾਂ ਚਮਕਦਾ ਰਹਿੰਦਾ ਹੈ। ਨੰਬਰ ਪੰਦਰਾਂ, ਚੁਕੰਦਰ ਦਾ ਜੂਸ ਬਣਾ ਕੇ ਪੀ ਲਿਆ ਕਰੋ। ਇਸ ਵਿੱਚ ਵਿਟਾਮਿਨ ਬੀ ਬਾਰਾਂ ਹੁੰਦਾ ਹੈ। ਇਸ ਤੋਂ ਇਲਾਵਾ ਦਿਨ ਵਿੱਚ ਦੋ ਕੱਪ ਦੁੱਧ ਦੇ ਜ਼ਰੂਰ ਪੀਵੋ, ਜਿਸ ਨਾਲ ਤੁਹਾਡੇ ਵਾਲ ਅਤੇ ਚਿਹਰੇ ਦੀਆਂ ਅਨੇਕਾਂ ਹੀ ਸਮੱਸਿਆਵਾਂ ਠੀਕ ਹੋਣ ਲੱਗ ਜਾਣਗੀਆਂ। ਨੰਬਰ ਸੋਲਾਂ, ਜੇਕਰ ਤੁਸੀਂ ਨਿੰਮ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਉਹਨਾਂ ਦਾ ਜੂਸ ਬਣਾ ਕੇ ਪੀ ਲਓ ਤਾਂ ਇਸ ਨਾਲ ਤੁਹਾਡੇ ਸਰੀਰ ਦੇ ਅਨੇਕਾਂ ਹੀ ਰੋਗ ਜੜ੍ਹ ਤੋਂ ਖਤਮ ਹੋ ਜਾਣਗੇ, ਖੂਨ ਸਾਫ਼ ਹੋਵੇਗਾ, ਤੁਸੀਂ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਹੋ। ਨੰਬਰ ਸਤਾਰਾਂ, ਸ਼ੂਗਰ ਦੇ ਮਰੀਜ਼ਾਂ ਨੂੰ ਜਾਮਣ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨਾਲ ਉਹਨਾਂ ਦਾ ਸ਼ੂਗਰ ਲੈਵਲ ਕੰਟਰੋਲ ਵਿੱਚ ਰਹਿੰਦਾ ਤੇ ਨਾਲ ਹੀ ਜੇਕਰ ਤੁਹਾਡਾ ਸਰੀਰ ਅੰਦਰ ਕੋਈ ਵਾਲ ਚਲਿਆ ਗਿਆ ਹੋਵੇ, ਉਹ ਵੀ ਗਲ ਕੇ ਬਾਹਰ ਨਿਕਲ ਜਾਵੇਗਾ।
ਨੰਬਰ ਅਠਾਰਾਂ, ਜੇਕਰ ਤੁਸੀਂ ਰੋਜ਼ਾਨਾ ਇੱਕ ਰਸਗੁੱਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਹਮੇਸ਼ਾ ਸਹੀ ਬਣੀ ਰਹਿੰਦੀ ਹੈ ਤੇ ਨਾਲ ਹੀ ਉਹਨਾਂ ਨੂੰ ਤਾਕਤ ਵੀ ਮਿਲਦੀ ਹੈ। ਨੰਬਰ ਉੱਨੀ, ਪਾਲਕ ਦਾ ਸੇਵਨ ਕਰਨ ਵਾਲੇ ਵਿਅਕਤੀ ਅੰਦਰ ਕਦੇ ਵੀ ਵਿਟਾਮਿਨ ਬੀ ਬਾਰਾਂ ਦੀ ਘਾਟ ਨਹੀਂ ਹੁੰਦੀ, ਕਿਉਂਕਿ ਪਾਲਕ ਆਇਰਨ ਦਾ ਇੱਕ ਬਹੁਤ ਵਧੀਆ ਸਰੋਤ ਹੈ, ਜੋ ਤੁਹਾਡੇ ਲਈ ਬਹੁਤ ਹੀ ਵਧੀਆ ਖੁਰਾਕ ਹੈ। ਨੰਬਰ ਵੀਹ, ਦੁੱਧ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਜ਼ਰੂਰ ਕਰਿਆ ਕਰੋ। ਸਰੀਰ ਅੰਦਰ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਰਹਿੰਦਾ ਹੈ, ਜਿਸ ਕਾਰਨ ਤੁਹਾਡੀਆਂ ਹੱਡੀਆਂ ਜਾਂ ਫਿਰ ਜੋੜਾਂ ਨੂੰ ਕਮਜ਼ੋਰੀ ਨਹੀਂ ਪੈਂਦੀ। ਨੰਬਰ ਇੱਕੀ, ਸੋਇਆਬੀਨ ਦਾ ਸੇਵਨ ਜ਼ਰੂਰ ਕਰਿਆ ਕਰੋ। ਇਸ ਵਿੱਚ ਅਨੇਕਾਂ ਹੀ ਤੱਤ ਹਨ ਜੋ ਸਰੀਰ ਨੂੰ ਬਹੁਤ ਹੀ ਐਨਰਜੀ ਤੇ ਤਾਕਤ ਦਿੰਦੇ ਨੇ। ਸਾਨੂੰ ਰੋਜ਼ਾਨਾ ਸੋਇਆਬੀਨ ਖਾਣਾ ਚਾਹੀਦਾ ਹੈ। ਨੰਬਰ ਬਾਈ, ਧਰਤੀ ਉੱਪਰ ਬੈਠ ਕੇ ਜਿਹੜੇ ਵਿਅਕਤੀ ਪਾਣੀ ਪੀਂਦੇ ਨੇ ਤੇ ਖਾਣਾ ਖਾਂਦੇ ਨੇ, ਉਹਨਾਂ ਦਾ ਪਾਚਨ ਤੰਤਰ ਪੂਰੀ ਜ਼ਿੰਦਗੀ ਵੀ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਗੋਡੇ ਵੀ ਹਮੇਸ਼ਾ ਜਵਾਨ ਹੀ ਰਹਿੰਦੇ ਹਨ। ਨੰਬਰ ਤੇਈ, ਆਪਣੇ ਹੱਥਾਂ ਨੂੰ ਸਾਬਣ ਨਾਲ ਚੰਗੀ ਤਰ੍ਹਾਂ ਖਾਣਾ ਖਾਣ ਤੋਂ ਪਹਿਲਾਂ ਤੇ ਬਾਅਦ ਜ਼ਰੂਰ ਧੋ ਲਿਆ ਕਰੋ। ਕਦ ਕੀਟਾਣੂ ਤੋਂ ਬਚੇ ਰਹੋਗੇ, ਕਦੇ ਵੀ ਪੇਟ ਅੰਦਰ ਕੀੜੇ ਨਹੀਂ ਪੈਣਗੇ। ਨੰਬਰ ਚੌਵੀ, ਸਲਗਮ ਜ਼ਰੂਰ ਖਾਇਆ ਕਰੋ। ਇਸ ਨਾਲ ਸਰੀਰ ਅੰਦਰ ਤਾਕਤ ਪੈਦਾ ਹੁੰਦੀ ਹੈ, ਨਾਲ ਹੀ ਚਿਹਰੇ ਤੇ ਚਮਕ ਆਉਣ ਵਿੱਚ ਵੀ ਬਹੁਤ ਮਦਦ ਕਰਦੀ ਹੈ। ਨੰਬਰ ਪੱਚੀ, ਜੇਕਰ ਚਿਹਰੇ ਤੇ ਬਹੁਤ ਸਾਰੇ ਦਾਗ ਧੱਬੇ ਹਨ ਤਾਂ ਉਹਨਾਂ ਉੱਪਰ ਦੇਸੀ ਗਾਂ ਦਾ ਦੇਸੀ ਘਿਓ ਲਗਾ ਲਿਆ ਕਰੋ। ਇਸ ਨਾਲ ਹੌਲੀ-ਹੌਲੀ ਸਾਰੇ ਦਾਗ ਸਾਫ਼ ਹੋ ਜਾਣਗੇ ਤੇ ਚਿਹਰੇ ਤੇ ਚਮਕ ਆਵੇਗੀ, ਉਹ ਹਮੇਸ਼ਾ ਫੁੱਲਾਂ ਦੀ ਤਰ੍ਹਾਂ ਖਿਲਿਆ ਹੀ ਰਹੇਗਾ। ਨੰਬਰ ਛੱਬੀ, ਆਪਣੇ ਵਾਲਾਂ ਦੀ ਹਰ ਹਫ਼ਤੇ ਵਿੱਚ ਦੋ ਵਾਰ ਮਾਲਿਸ਼ ਜ਼ਰੂਰ ਕਰ ਲਿਆ ਕਰੋ। ਇਸ ਨਾਲ ਸਿਰ ਤੇ ਖੂਨ ਦਾ ਸਰਕਲ ਸਹੀ ਹੋ ਜਾਂਦਾ, ਜਿਸ ਨਾਲ ਤੁਹਾਡਾ ਸਿਰ ਜ਼ਿੰਦਗੀ ਭਰ ਲਈ ਵੀ ਦਰਦ ਨਹੀਂ ਕਰਦਾ। ਨੰਬਰ ਸਤਾਈ, ਜੇਕਰ ਤੁਸੀਂ ਧਨੀਏ ਦੀ ਚਾਹ ਬਣਾ ਕੇ ਪੀ ਲਓ ਤਾਂ ਇਸ ਨਾਲ ਭੁੱਲਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਹੱਡੀਆਂ ਲਈ ਬਹੁਤ ਹੀ ਫਾਇਦੇਮੰਦ ਹੈ। ਇਸ ਤੋਂ ਇਲਾਵਾ ਸਕਿਨ ਨੂੰ ਵੀ ਹੈਲਥੀ ਬਣਾਉਣ ਵਿੱਚ ਮਦਦ ਕਰਦੀ ਹੈ। ਨੰਬਰ ਅਠਾਈ, ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਦੁੱਧ ਵਿੱਚ ਗੁੜ ਮਿਕਸ ਕਰਕੇ ਪੀ ਲਓ। ਇਸ ਨਾਲ ਨੀਂਦ ਬਹੁਤ ਹੀ ਵਧੀਆ ਆਉਂਦੀ ਹੈ, ਨਾਲ ਹੀ ਸਰੀਰ ਅੰਦਰ ਆਇਰਨ ਦੀ ਕਮੀ ਵੀ ਦੂਰ ਹੁੰਦੀ ਹੈ। ਨੰਬਰ ਉਨੱਤੀ, ਸੇਬ ਨੂੰ ਜੇਕਰ ਤੁਸੀਂ ਛਿਲਕੇ ਸਣੇ ਹੀ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਜ਼ਿਆਦਾ ਲਾਭ ਮਿਲਦਾ ਹੈ। ਕੱਚਾ ਕੇਲਾ ਖਾਣਾ ਪਕਾ ਕੇ ਪੱਕੇ ਤੋਂ ਜ਼ਿਆਦਾ ਫਾਇਦੇਮੰਦ ਹੈ, ਇਸ ਲਈ ਇਹਨਾਂ ਦਾ ਸੇਵਨ ਜ਼ਰੂਰ ਕਰਿਆ ਕਰੋ। ਸੌ ਸਾਲ ਤੱਕ ਜਵਾਨ ਤੇ ਮੌਤ ਤੋਂ ਦੂਰ ਰਹੋਗੇ। ਨੰਬਰ ਤੀਹ, ਰਾਤ ਦੇ ਸਮੇਂ ਕਦੇ ਵੀ ਆਲੂ ਨਾ ਖਾਓ। ਇਸ ਨਾਲ ਤੁਸੀਂ ਬਵਾਸੀਰ ਦੀ ਸਮੱਸਿਆ ਦੇ ਸ਼ਿਕਾਰ ਹੋ ਸਕਦੇ ਹੋ। ਨਾਲ ਹੀ ਰਾਤ ਨੂੰ ਖਾਣ ਨਾਲ ਤੁਹਾਨੂੰ ਮੋਟਾਪੇ ਦਾ ਵੀ ਸ਼ਿਕਾਰ ਹੋਣਾ ਪੈਂਦਾ ਹੈ। ਨੰਬਰ ਇਕੱਤੀ, ਠੰਡੇ ਦੁੱਧ ਦੀ ਬਜਾਏ ਗਰਮ ਦੁੱਧ ਪੀਵੋ। ਇਸ ਨਾਲ ਹੱਡੀਆਂ ਨੂੰ ਜ਼ਿਆਦਾ ਮਜ਼ਬੂਤੀ ਤੇ ਤਾਕਤ ਮਿਲਦੀ ਹੈ, ਤੁਸੀਂ ਹਮੇਸ਼ਾ ਸਿਹਤਮੰਦ ਰਹਿੰਦੇ ਹੋ। ਨੰਬਰ ਬੱਤੀ, ਜੇਕਰ ਧੁੱਪ ਵਿੱਚ ਨਿਕਲਣ ਕਾਰਨ ਤੁਹਾਡੇ ਚਿਹਰੇ ਦਾ ਰੰਗ ਸਾਂਵਲਾ ਹੋ ਗਿਆ ਹੈ ਤਾਂ ਤੁਸੀਂ ਅੰਗੂਰ ਦਾ ਰਸ ਕੱਢ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਚਿਹਰੇ ਦਾ ਰੰਗ ਪਹਿਲਾਂ ਦੀ ਤਰ੍ਹਾਂ ਗੋਰਾ ਹੋ ਜਾਵੇਗਾ। ਨੰਬਰ ਤੇਤੀ, ਮਿੱਠੇ ਤੋਂ ਪਰਹੇਜ਼ ਰੱਖਿਆ ਕਰੋ। ਇਸ ਨਾਲ ਤੁਹਾਡਾ ਸਰੀਰ ਉਮਰ ਤੋਂ ਪਹਿਲਾਂ ਹੀ ਬੁੱਢਾ ਨਜ਼ਰ ਆਉਣ ਲੱਗ ਜਾਂਦਾ, ਜਿਸ ਕਾਰਨ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਚੌਂਤੀ, ਖਾਣਾ ਖਾਣ ਤੋਂ ਬਾਅਦ ਇੱਕ ਵੱਡੀ ਇਲਾਇਚੀ ਚਬਾ ਕੇ ਖਾ ਲਓ, ਖਾਣਾ ਜਲਦੀ ਨਾਲ ਹਾਜ਼ਮ ਹੋ ਜਾਵੇਗਾ। ਇਸ ਤੋਂ ਇਲਾਵਾ ਚਾਹ ਦਾ ਸੇਵਨ ਘੱਟ ਕਰੋ, ਇਸ ਨਾਲ ਸਰੀਰ ਅੰਦਰ ਗੈਸ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ। ਨੰਬਰ ਪੈਂਤੀ, ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਕਦੇ ਵੀ ਦੁੱਧ ਕੇਲਾ ਇਕੱਠੇ ਨਹੀਂ ਖਾਣੇ ਚਾਹੀਦੇ। ਇਸ ਨਾਲ ਉਹਨਾਂ ਦਾ ਪੇਟ ਹੋਰ ਵੀ ਖਰਾਬ ਹੋ ਸਕਦਾ ਹੈ। ਨੰਬਰ ਛੱਤੀ, ਮੇਥੀ ਦਾਣੇ ਦੇ ਪੇਸਟ ਵਿੱਚ ਦੁੱਧ ਪਾ ਕੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਣਗੇ, ਚਿਹਰੇ ਤੇ ਕੁਦਰਤੀ ਚਮਕ ਆਉਣ ਲੱਗ ਜਾਵੇਗੀ। ਨੰਬਰ ਸੈਂਤੀ, ਜੇਕਰ ਤੁਹਾਡਾ ਹਾਜ਼ਮਾ ਖਰਾਬ ਰਹਿੰਦਾ ਹੈ ਤਾਂ ਤੁਸੀਂ ਜ਼ਿਆਦਾ ਗਰਮ ਚੀਜ਼ਾਂ ਦਾ ਸੇਵਨ ਨਾ ਕਰਿਆ ਕਰੋ। ਇਸ ਨਾਲ ਤੁਹਾਡਾ ਪਾਚਨ ਤੰਤਰ ਹੋਰ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ।
ਨੰਬਰ ਅਠੱਤੀ, ਜੇਕਰ ਤੁਹਾਡੇ ਮਿਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੈ ਤਾਂ ਤੁਸੀਂ ਪੁਦੀਨੇ ਦੇ ਪੱਤੇ ਸਵੇਰ ਸਮੇਂ ਚਬਾ ਲਓ, ਫਿਰ ਕੁਝ ਸਮੇਂ ਬਾਅਦ ਪਾਣੀ ਪੀ ਲਓ। ਦਿਨਾਂ ਵਿੱਚ ਹੀ ਮਿਹਦੇ ਦੀ ਗਰਮੀ ਦੂਰ ਹੋ ਜਾਵੇਗੀ। ਨੰਬਰ ਉਨਤਾਲੀ, ਜੇਕਰ ਸਿਰ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਹਫ਼ਤੇ ਵਿੱਚ ਦੋ ਤਿੰਨ ਵਾਰ ਸਰ੍ਹੋਂ ਦਾ ਕੋਸਾ ਤੇਲ ਕਰਕੇ ਆਪਣੇ ਵਾਲਾਂ ਵਿੱਚ ਲਗਾਓ। ਦਸ ਪੰਦਰਾਂ ਮਿੰਟ ਮਾਲਿਸ਼ ਕਰੋ, ਇਸ ਨਾਲ ਹੌਲੀ-ਹੌਲੀ ਦਰਦ ਦੀ ਸਮੱਸਿਆ ਠੀਕ ਹੋਣ ਲੱਗ ਜਾਵੇਗੀ। ਨੰਬਰ ਚਾਲੀ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਟੈਨਸ਼ਨ ਅਤੇ ਤਣਾਅ ਵਿੱਚ ਰਹਿੰਦੇ ਹੋ ਤਾਂ ਇਸ ਦਾ ਸਿੱਧਾ ਅਸਰ ਤੁਹਾਡੇ ਚਿਹਰੇ ਤੇ ਅਤੇ ਦਿਮਾਗ ਤੇ ਪੈਂਦਾ ਹੈ, ਜਿਸ ਨਾਲ ਦੋਨੋਂ ਹੀ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਇਕਤਾਲੀ, ਜੇਕਰ ਤੁਸੀਂ ਕੱਪੜੇ ਧੋਣ ਸਮੇਂ ਪਾਣੀ ਵਾਲੀ ਸਰਫ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਕੱਪੜੇ ਜ਼ਿਆਦਾ ਸਾਫ਼ ਹੁੰਦੇ ਨੇ ਤੇ ਨਾਲ ਹੀ ਕੱਪੜਿਆਂ ਵਿੱਚੋਂ ਸਮੈਲ ਵੀ ਨਹੀਂ ਆਉਂਦੀ, ਕੱਪੜੇ ਚਮਕ ਉੱਠਦੇ ਹਨ। ਨੰਬਰ ਬਿਆਲੀ, ਗਾਜਰ, ਮੂਲੀ, ਸ਼ਲਗਮ ਆਦਿ ਕੱਚੀਆਂ ਸਬਜ਼ੀਆਂ ਖਾ ਲਿਆ ਕਰੋ। ਇਹਨਾਂ ਨਾਲ ਸਰੀਰ ਨੂੰ ਵਧੇਰੇ ਲਾਭ ਮਿਲਦੇ ਨੇ, ਜਿਨ੍ਹਾਂ ਕਾਰਨ ਤੁਸੀਂ ਲੰਮੀ ਉਮਰ ਤੱਕ ਜਵਾਨ ਤੇ ਸਿਹਤਮੰਦ ਰਹਿੰਦੇ ਹੋ। ਨੰਬਰ ਤਰਤਾਲੀ, ਜੇਕਰ ਤੁਹਾਡੀ ਯਾਦ ਸ਼ਕਤੀ ਤੇ ਦਿਮਾਗ ਕਮਜ਼ੋਰ ਹੋਣ ਲੱਗ ਗਿਆ ਹੈ ਤਾਂ ਤੁਸੀਂ ਰਾਤ ਨੂੰ ਦੁੱਧ ਵਿੱਚ ਧਨੀਆ ਉਬਾਲ ਕੇ ਪੀ ਲਿਆ ਕਰੋ। ਕਦੇ ਵੀ ਯਾਦ ਸ਼ਕਤੀ ਕਮਜ਼ੋਰ ਨਹੀਂ ਹੋਵੇਗੀ ਤੇ ਦਿਮਾਗ ਹਮੇਸ਼ਾ ਤਰੋਤਾਜ਼ਾ ਤੇ ਤੇਜ਼ ਹੀ ਮਹਿਸੂਸ ਕਰੇਗਾ। ਨੰਬਰ ਚੁਤਾਲੀ, ਲੋੜ ਤੋਂ ਜ਼ਿਆਦਾ ਬੋਲਿਆ ਨਾ ਕਰੋ। ਇਸ ਨਾਲ ਤੁਸੀਂ ਉੱਚੀਆਂ ਮੰਜ਼ਲਾਂ ਤੱਕ ਆਸਾਨੀ ਨਾਲ ਪੁੱਜ ਸਕਦੇ ਹੋ, ਕਿਉਂਕਿ ਤੁਹਾਡਾ ਦਿਮਾਗ ਤੁਹਾਡੇ ਕੰਮ ਵੱਲ ਹੋਵੇਗਾ, ਨਾ ਕਿ ਦੂਜਿਆਂ ਨਾਲ ਗੱਲਾਂ ਕਰਕੇ ਸਮਾਂ ਖਰਾਬ ਕਰਨ ਵੱਲ ਹੋਵੇਗਾ। ਨੰਬਰ ਪੰਤਾਲੀ, ਜੇਕਰ ਤੁਹਾਨੂੰ ਰਾਤ ਨੂੰ ਵਾਰ-ਵਾਰ ਡਰਾਵਣੇ ਸੁਪਨੇ ਆ ਰਹੇ ਹਨ ਤਾਂ ਆਪਣੇ ਸਿਰਹਾਣੇ ਥੱਲੇ ਰੋਜ਼ਾਨਾ ਲੋਹੇ ਦਾ ਚਾਕੂ ਰੱਖ ਕੇ ਸੌਂ ਜਾਓ। ਇਸ ਨਾਲ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਣਗੇ। ਨੰਬਰ ਛਿਆਲੀ, ਕੱਚਾ ਪਿਆਜ਼ ਜ਼ਰੂਰ ਖਾਇਆ ਕਰੋ। ਦਿਲ ਦੀਆਂ ਬਿਮਾਰੀਆਂ ਤੋਂ ਕੋਹਾਂ ਦੂਰ ਰਹੋਗੇ, ਨਾਲ ਹੀ ਸਰੀਰ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚਿਆ ਰਹੇਗਾ। ਨੰਬਰ ਸੰਤਾਲੀ, ਸਬਜ਼ੀ ਨੂੰ ਜ਼ਿਆਦਾ ਸਮਾਂ ਨਾ ਪਕਾਇਆ ਕਰੋ। ਇਸ ਨਾਲ ਇਸ ਦੇ ਪੌਸ਼ਟਿਕ ਤੱਤ ਖਤਮ ਹੋ ਜਾਂਦੇ ਹਨ ਤੇ ਨਾਲ ਹੀ ਇਸ ਨੂੰ ਹਮੇਸ਼ਾ ਢੱਕ ਕੇ ਹੀ ਪਕਾਓ ਤਾਂ ਜੋ ਜਲਦੀ ਪੱਕ ਸਕੇ। ਨੰਬਰ ਅਠਤਾਲੀ, ਜੇਕਰ ਤੁਸੀਂ ਕਾੜ੍ਹਨੀ ਵਿੱਚ ਲੱਸੀ ਬਣਾ ਕੇ ਪੀਂਦੇ ਹੋ ਤਾਂ ਇਹ ਜ਼ਿਆਦਾ ਸਵਾਦ ਤੇ ਸਿਹਤ ਲਈ ਬਹੁਤ ਹੀ ਚੰਗੀ ਹੈ। ਇਸ ਨਾਲ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਉਣੰਜਾ, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਮੂੰਗੀ ਦੀ ਦਾਲ ਦਾ ਛਿਲਕਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਵੇਗਾ। ਇਸ ਤੋਂ ਇਲਾਵਾ ਜਿਹੜੇ ਲੋਕ ਮਿਸ਼ਰੀ ਦਾ ਸੇਵਨ ਜ਼ਿਆਦਾ ਕਰਦੇ ਹਨ, ਉਹਨਾਂ ਦੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਪੰਜਾਹ, ਅਮਰੂਦ ਖਾਣ ਵਾਲੇ ਵਿਅਕਤੀ ਦੇ ਵਾਲਾਂ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਜਿਸ ਕਾਰਨ ਉਹਨਾਂ ਦੇ ਵਾਲ ਚਮਕਦਾਰ, ਲੰਮੇ ਅਤੇ ਭਰਵੇਂ ਹੁੰਦੇ ਹਨ। ਜੇਕਰ ਗਰਭਵਤੀ ਔਰਤ ਰੋਜ਼ਾਨਾ ਅਮਰੂਦ ਦਾ ਸੇਵਨ ਕਰੇ ਤਾਂ ਉਸਦੇ ਬੱਚੇ ਦੇ ਵਾਲਾਂ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਨੰਬਰ ਇਕਵੰਜਾ, ਐਲੋਵੇਰਾ ਦਾ ਜੂਸ ਪੀਣ ਨਾਲ ਸਰੀਰ ਅੰਦਰ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ, ਨਾਲ ਹੀ ਜੇਕਰ ਸਰੀਰ ਅੰਦਰ ਖੂਨ ਦੀ ਕਮੀ ਹੋਵੇਗੀ, ਉਹ ਵੀ ਪੂਰੀ ਹੋ ਜਾਵੇਗੀ। ਨੰਬਰ ਬਵੰਜਾ, ਜੇਕਰ ਤੁਸੀਂ ਆਪਣੇ ਖੂਨ ਨੂੰ ਪਤਲਾ ਹੀ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਹਰੀ ਇਲਾਇਚੀ ਚਬਾ ਕੇ ਜ਼ਰੂਰ ਖਾਇਆ ਕਰੋ। ਇਸ ਤੋਂ ਇਲਾਵਾ ਦੁੱਧ ਹਮੇਸ਼ਾ ਪਤਲਾ ਹੀ ਬਣਾ ਕੇ ਪੀਵੋ। ਨੰਬਰ ਤਰਵੰਜਾ, ਜੇਕਰ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਖਾਣੇ ਵਿੱਚ ਕੱਦੂ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ। ਦਿਨਾਂ ਵਿੱਚ ਇਹ ਸਮੱਸਿਆ ਠੀਕ ਹੋਣ ਲੱਗ ਜਾਵੇਗੀ। ਨੰਬਰ ਚੁਰੰਜਾ, ਜੇਕਰ ਤੁਸੀਂ ਕਿਤੇ ਜਾਣ ਸਮੇਂ ਸੁੱਕਾ ਧਨੀਆ ਚਬਾ ਕੇ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਤੁਹਾਡਾ ਹਰ ਕੰਮ ਸਿਰੇ ਚੜ੍ਹ ਜਾਂਦਾ, ਨਾਲ ਹੀ ਜ਼ਿਆਦਾ ਖੱਜਲ ਖੁਆਰੀ ਵੀ ਨਹੀਂ ਕਰਨੀ ਪੈਂਦੀ। ਨੰਬਰ ਪਚਵੰਜਾ, ਜਿਹੜੀਆਂ ਔਰਤਾਂ ਦਾ ਜਨਮ ਅਗਸਤ ਮਹੀਨੇ ਵਿੱਚ ਹੁੰਦਾ ਹੈ, ਉਹ ਔਰਤਾਂ ਹਮੇਸ਼ਾ ਦੂਜਿਆਂ ਦਾ ਭਲਾ ਕਰਦੀਆਂ ਹਨ, ਆਪਣੀ ਜ਼ਿੰਦਗੀ ਕੱਢ ਦਿੰਦੀਆਂ ਨੇ ਤੇ ਆਪਣੇ ਬਾਰੇ ਕਦੇ ਵੀ ਕੁਝ ਨਹੀਂ ਕਰਦੀਆਂ।
ਨੰਬਰ ਛਪੰਜਾ, ਜੇਕਰ ਬੱਚਿਆਂ ਦੇ ਸਰੀਰ ਉੱਪਰ ਦਾਣੇ ਨਿਕਲ ਜਾਣ ਤਾਂ ਉਹਨਾਂ ਦੇ ਸਰੀਰ ਉੱਪਰ ਸ਼ਹਿਦ ਵਿੱਚ ਸਿਰਕਾ ਮਿਲਾ ਕੇ ਮਾਲਿਸ਼ ਕਰ ਦਿਓ, ਬਹੁਤ ਜਲਦੀ ਦਾਣੇ ਨਿਕਲਣੇ ਖਤਮ ਹੋ ਜਾਣਗੇ। ਨੰਬਰ ਸਤਵੰਜਾ, ਜੇਕਰ ਤੁਸੀਂ ਆਪਣੇ ਚਿਹਰੇ ਦੀ ਸੂਰਜਮੁਖੀ ਦੇ ਤੇਲ ਨਾਲ ਮਾਲਿਸ਼ ਕਰਦੇ ਹੋ ਤਾਂ ਤੁਹਾਡਾ ਚਿਹਰਾ ਚਮਕਦਾਰ ਬਣਦਾ, ਨਾਲ ਹੀ ਚਿਹਰੇ ਦੇ ਦਾਗ ਧੱਬੇ ਸਾਫ਼ ਹੁੰਦੇ ਹਨ। ਨੰਬਰ ਅਠਵੰਜਾ, ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਆਪਣੇ ਪੈਰਾਂ ਦੀ ਮਾਲਿਸ਼ ਕਰ ਲਓ। ਇਸ ਨਾਲ ਤੁਹਾਡਾ ਸਰੀਰ ਪੂਰੇ ਦਿਨ ਚੁਸਤ ਰਹਿੰਦਾ ਤੇ ਨਾਲ ਹੀ ਸਰੀਰਕ ਥਕਾਵਟ ਵੀ ਨਹੀਂ ਹੁੰਦੀ। ਨੰਬਰ ਉਣਾਹਠ, ਖਾਲੀ ਪੇਟ ਜੇਕਰ ਤੁਸੀਂ ਗਾਜਰ ਨੂੰ ਬਿਨਾਂ ਕੱਟੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੀ ਕਮਰ ਵਿੱਚ ਅਤੇ ਰੀੜ੍ਹ ਦੀ ਹੱਡੀ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ, ਕਿਉਂਕਿ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਬਣਾਉਣ ਦਾ ਕੰਮ ਕਰਦੀ ਹੈ। ਇਸ ਤੋਂ ਇਲਾਵਾ ਇਸ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ। ਨੰਬਰ ਸੱਠ, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਜਾਵੇ ਤਾਂ ਕੱਦੂ ਦੇ ਟੁਕੜੇ ਕੱਟ ਕਰ ਲਓ, ਉਹਨਾਂ ਦੀ ਮਾਲਿਸ਼ ਆਪਣੇ ਮੱਥੇ ਤੇ ਕਰੋ, ਇਸ ਨਾਲ ਬੁਖਾਰ ਤੁਰੰਤ ਉਤਰ ਜਾਵੇਗਾ। ਨੰਬਰ ਇਕਾਹਠ, ਜੇਕਰ ਤੁਸੀਂ ਆਟੇ ਨੂੰ ਗੁੰਨਣ ਤੋਂ ਬਾਅਦ ਉਸ ਉੱਪਰ ਨਿੰਬੂ ਨਿਚੋੜਦੇ ਹੋ ਤਾਂ ਇਸ ਨਾਲ ਕਦੇ ਵੀ ਤੁਹਾਡਾ ਆਟਾ ਖਰਾਬ ਨਹੀਂ ਹੋਵੇਗਾ ਤੇ ਨਾਲ ਹੀ ਰੋਟੀ ਖਾਣ ਵਿੱਚ ਵੀ ਬਹੁਤ ਸਵਾਦ ਲੱਗੇਗੀ। ਨੰਬਰ ਬਾਹਠ, ਜੇਕਰ ਤੁਸੀਂ ਨਿੰਬੂ ਵਿੱਚੋਂ ਜ਼ਿਆਦਾ ਰਸ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੁਝ ਸਮੇਂ ਲਈ ਗਰਮ ਪਾਣੀ ਵਿੱਚ ਪਾ ਕੇ ਰੱਖ ਦਿਓ, ਫਿਰ ਜਦੋਂ ਤੁਸੀਂ ਇਸ ਨੂੰ ਨਿਚੋੜੋਗੇ ਰਸ ਜ਼ਿਆਦਾ ਨਿਕਲੇਗਾ। ਨੰਬਰ ਤਰੇਹਠ, ਸਵੇਰੇ ਉੱਠਣ ਸਾਰ ਦਸ ਪੰਦਰਾਂ ਮਿੰਟ ਸਾਹ ਨੂੰ ਅੰਦਰ ਨੂੰ ਖਿੱਚਿਆ ਕਰੋ, ਬਾਹਰ ਨੂੰ ਛੱਡੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਚੌਂਹਠ, ਜੇਕਰ ਤੁਹਾਡਾ ਕੋਈ ਵੀ ਦੰਦ ਹਿੱਲ ਰਿਹਾ ਹੋਵੇ ਤਾਂ ਉਸ ਉੱਪਰ ਅਦਰਕ ਦਾ ਪੇਸਟ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਦੁਬਾਰਾ ਤੋਂ ਮਜ਼ਬੂਤ ਹੋ ਜਾਣਗੇ ਤੇ ਦੁਬਾਰਾ ਹਿੱਲਣਗੇ ਵੀ ਨਹੀਂ। ਨੰਬਰ ਪੈਂਹਠ, ਜਿਹੜੇ ਲੋਕ ਰੋਜ਼ਾਨਾ ਇੱਕ ਅਦਰਕ ਦਾ ਟੁਕੜਾ ਚਬਾ ਲੈਂਦੇ ਹਨ, ਉਹਨਾਂ ਉਹ ਬਿਮਾਰੀਆਂ ਤੋਂ ਕੋਹਾਂ ਦੀ ਦੂਰੀ ਤੇ ਰਹਿੰਦੇ ਹਨ, ਨਾਲ ਹੀ ਉਹਨਾਂ ਦੇ ਚਿਹਰੇ ਤੇ ਸਰੀਰ ਤੇ ਜਵਾਨੀ ਹਮੇਸ਼ਾ ਚੜੀ ਰਹਿੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।